ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਟੋਲ ਪਲਾਜ਼ੇ ਤੋਂ ਯਾਨੀ ਕਿ ਲੰਘ ਰਿਹਾ ਸੀ, ਪਿੰਡ ਭੱਗੂਪੁਰ ਨੇੜੇ ਪੱਟੀ ਮੋੜ, ਤੇ ਬਾਬਾ ਜੀ ਦੇ ਸਾਈਕਲ ਨੂੰ ਵੇਖ ਕੇ ਇਹਨਾਂ ਦੇ ਦਰਸ਼ਨ ਹੋਏ, ਜਿਹੜੇ ਕਿ Leh Ladakh ਦੀ ਯਾਤਰਾ ਕਰਕੇ ਤੇ ਹੁਣ ਯਾਨੀ ਕਿ ਅੰਮ੍ਰਿਤਸਰ ਤੋਂ ਆ ਰਹੇ ਆ। ਤੇ ਸਾਨੂੰ ਬੜੀ ਖੁਸ਼ੀ ਹੋਈ ਇਹਨਾਂ ਨੂੰ ਮਿਲ ਕੇ, ਕਿਉਂਕਿ ਇਹ ਉਮਰ ਦੇ ਵਿੱਚ ਵੇਖੋ ਯਾਨੀ ਕਿ ਯਾਤਰਾ ਕਰ ਰਹੇ ਆ ਤੇ ਅੱਜ ਦੇ ਨੌਜਵਾਨ ਜਿਹੜੇ ਯਾਨੀ ਕਿ ਨਸ਼ੇ ਦੀ ਗ੍ਰਿਫਤ ਦੇ ਵਿੱਚ ਹੋ ਕੇ ਆਪਣਾ ਜੀਵਨ ਬਰਬਾਦ ਕਰ ਰਹੇ ਹੈਗੇ, ਇਹਨਾਂ ਤੋਂ ਸੇਧ ਲੈਣ ਵਾਲੀ ਗੱਲ ਹੈ ਤੇ ਆਪਦੀ ਉਮਰ ਆ ਜੋ ਵੀ ਹੈ, ਉਹਨੂੰ ਨਾ ਵੇਖੋ, ਪਰਮਾਤਮਾ ਦੇ ਲੜ ਲੱਗੋ ਤੇ ਯਾਤਰਾਵਾਂ ਜਿਹੜੀਆਂ ਜ਼ਰੂਰ ਕਰੋ। ਹੁਣ ਇਹਨਾਂ ਤੋਂ ਪੁੱਛਦੇ, ਕਿੱਥੋਂ ਆਏ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ MAJOR SINGH, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ। ਮੈਂ ਆਪਣੇ ਪਿੰਡ ਕੋਟ ਭਾਈ ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀ ਕਰਕੇ ਯਾਤਰਾ ਆਰੰਭ ਕੀਤੀ ਸਾਈਕਲ ਤੇ ਗੁਰਦੁਆਰਾ ਪੱਥਰ ਸਾਹਿਬ Leh Ladakh ਦੀ ਜੀ, ਜੋ ਬਾਬਾ ਨਾਨਕ ਜੀ ਨੇ ਕਿਰਪਾ ਕੀਤੀ ਹੈ ਜੀ। ਉੱਥੋਂ ਯਾਤਰਾ ਕਰਦਾ ਹੋਇਆ ਜੀ, ਸ਼੍ਰੀਨਗਰ ਹੁੰਦਾ ਹੋਇਆ, ਸ਼੍ਰੀ ਅੰਮ੍ਰਿਤਸਰ ਸਾਹਿਬ ਹੁੰਦਾ ਜੀ, ਬਾਬਾ ਦੀਪ ਸਿੰਘ ਦੇ ਜਨਮ ਸਥਾਨ ਤੇ ਹੁੰਦਾ ਹੋਇਆ, ਦਰਸ਼ਨ ਕਰਦਾ ਹੋਇਆ ਤੇ ਅੱਜ ਇਸ ਜਗ੍ਹਾ ਤੇ ਪਹੁੰਚੇ ਹੋਏ ਆ। ਇੱਥੇ ਭਾਈ ਸਾਹਿਬ ਮੈਨੂੰ ਮਿਲੇ, ਇਹਨਾਂ ਨੇ ਮੇਰਾ ਸਾਈਕਲ ਦੇਖਿਆ ਤੇ ਰੁਕੇ ਬਾਈ, ਤੇ ਬਹੁਤ ਇਹਨਾਂ ਮਨ 'ਚ ਖੁਸ਼ੀ ਮਹਿਸੂਸ ਕੀਤੀ ਇਹਨਾਂ ਨੇ। ਭਾਈ ਸਾਹਿਬ, ਤੁਹਾਡਾ ਪਿੰਡ ਕਿਹੜਾ ਜੀ?
ਪਿੰਡ ਮੇਰਾ ਜੀ ਹੈਗਾ ਵਾ ਕਿਰਤੋਵਾਲ ਕਲਾਂ, ਤਹਿਸੀਲ ਸਾਡੇ ਹੈਗੇ ਤਰਨਤਾਰਨ, ਤੇ ਨਹੀਂ, ਤਹਿਸੀਲ ਸਾਡੀ ਪੱਟੀ ਆ, ਜ਼ਿਲ੍ਹਾ ਤਰਨਤਾਰਨ। ਤੇ
ਜ਼ਿਲ੍ਹਾ ਤਰਨਤਾਰਨ ਸਾਹਿਬ ਜੀ, ਤਹਿਸੀਲ ਤੁਹਾਡੀ ਪੱਟੀ ਤੇ ਤੁਹਾਡਾ ਨਾਂ ਕੀ ਹੈ ਜੀ?
ਦਵਿੰਦਰ ਸਿੰਘ ਜੀ।
ਦਵਿੰਦਰ ਸਿੰਘ ਬਾਈ, ਇਹਨਾਂ ਨੂੰ ਬਹੁਤ ਚਾਅ ਚੜ੍ਹਿਆ, ਖੁਸ਼ੀ ਹੋਈ ਮਿਲ ਕੇ ਇੱਥੇ ਇਹਨਾਂ ਨੇ ਗੱਲਾਂ ਬਾਤਾਂ ਕੀਤੀਆਂ, ਬਹੁਤ ਹੀ ਮਨ ਨੂੰ ਖੁਸ਼ੀ ਲੱਗੀ ਤੇ ਇਹਨਾਂ ਨੇ ਸੋਚਿਆ ਦੋ ਮਿਲ ਕੇ ਇੱਥੇ ਗੱਲਾਂ ਸਾਂਝੀ ਕੀਤੀਆਂ ਇਹਨਾਂ ਨੇ ਮੇਰੇ ਨਾਲ। ਤੇ ਬਾਬਾ ਨਾਨਕ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਜੀ। ਇਹਨਾਂ ਨੇ ਮੇਰਾ ਮਾਣ ਤਾਣ ਵੀ ਕੀਤਾ ਜੀ ਤੇ ਬਾਬਾ ਨਾਨਕ ਇਹਨਾਂ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।